ਆਮ ਆਦਮੀ ਪਾਰਟੀ ਵੱਲੋਂ ਵੱਖ-ਵੱਖ ਹਲਕਿਆਂ ਵਿੱਚੋਂ ਐਲਾਨੇ ਉਮੀਦਵਾਰਾਂ ਨੇ ਆਪੋ ਆਪਣੇ ਹਲਕਿਆਂ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਇਸੇ ਤਹਿਤ ਸਾਹਨੇਵਾਲ ਤੋਂ ਉਮੀਦਵਾਰ ਹਰਜੋਤ ਸਿੰਘ ਬੈਂਸ, ਪਾਇਲ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਅਤੇ ਰੂਪਨਗਰ ਤੋਂ ਉਮੀਦਵਾਰ ਅਮਰਜੀਤ ਸਿੰਘ ਨੇ ਸਾਹਨੇਵਾਲ ਵਿੱਚ ਸਾਂਝਾ ਰੋਡ ਸ਼ੋਅ ਕੱਢਿਆ। ਇਸ ਰੋਡ ਸ਼ੋਅ ਦੌਰਾਨ ਆਪ ਸਾਂਸਦ ਭਗਵੰਤ ਮਾਨ ਇਹਨਾਂ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਪਹੁੰਚੇ। ਆਪ ਦੇ ਇਸ ਰੋਡ ਸ਼ੋਅ ਨੂੰ ਵੱਡੀ ਗਿਣਤੀ ਵਿੱਚ ਸਮਰਥਕਾਂ ਦਾ ਵੀ ਹੁੰਗਾਰਾ ਮਿਲਿਆ। ਸੁੱਚਾ ਸਿੰਘ ਛੋਟੇਪੁਰ ਵੱਲੋਂ ਟਿਕਟਾਂ ਨੂੰ ਲੈ ਕੇ ਜਤਾਈ ਨਾਰਾਜ਼ਗੀ ਬਾਰੇ ਮਾਨ ਨੇ ਕਿਹਾ ਕਿ ਪਾਰਟੀ ਕਨਵੀਨਰ ਆਪਣੀ ਗੱਲ ਕੇਜਰੀਵਾਲ ਸਾਹਮਣੇ ਰੱਖ ਸਕਦੇ ਨੇ।
ਪਹਿਲੀ ਗੱਲ ਤਾਂ ਇਹ ਹੈ, ਵਲੰਟੀਅਰਾਂ ਨੂੰ ਅਸੀਂ ਸਿਰਫ ਨਾਮ ਪੁੱਛਦੇ ਹਾਂ, ਉਹਦੇ 'ਚ ਕੋਈ ਪਰਸੈਂਟੇਜ ਨਹੀਂ ਮੰਨਦੇ ਕਿ ਇਹਨੂੰ 97, ਜਿਹਨੂੰ ਜਿਹਨੂੰ ਭਾਵੇਂ ਇੱਕ ਵੋਟ ਵੀ ਪੈ ਗਈ, ਉਹਦਾ ਨਾਮ ਵੀ ਕੰਸੀਡਰ ਹੋ ਸਕਦਾ ਹੈ। ਸੋ ਇਹ ਉਹ ਤੋਂ ਬਾਅਦ 16 ਮੈਂਬਰੀ ਜਿਹੜੀ ਕੰਪੇਨ ਕਮੇਟੀ ਹੈ, ਉਹਦੇ 'ਚ ਜਾਂਦੇ ਨੇ ਸਾਰੇ ਨਾਮ। ਉੱਥੋਂ ਫਿਰ ਸ਼ਾਰਟ ਲਿਸਟ ਹੋ ਕੇ 4-5 ਨਾਮ ਉਹ ਸਕਰੀਨ ਕਮੇਟੀ ਕੋਲ ਜਾਂਦੇ ਨੇ। ਸਕਰੀਨ ਕਮੇਟੀ ਉਹਨਾਂ ਨੂੰ ਰਿਵਿਊ ਕਰਦੀ ਹੈ ਤੇ ਉਹ ਤੋਂ ਬਾਅਦ ਫਿਰ ਪੀਏਸੀ ਕੋਲ ਜਾਂਦੇ ਨੇ। ਪੀਏਸੀ ਕ੍ਰਾਸ ਚੈੱਕ ਕਰਦੀ ਹੈ ਕੌਣ ਬੰਦਾ ਪਬਲਿਕ ਦੇ ਵਿੱਚ ਜਿਹੜਾ ਪਾਪੂਲਰ ਹੈ, ਕੌਣ ਡੈਡੀਕੇਟਡ ਹੈ, ਕੌਣ ਪੰਜਾਬ ਲਈ ਨਿਰਸਵਾਰਥ ਕੰਮ ਕਰਨ ਤੇ। ਉਸ ਤੋਂ ਬਾਅਦ ਫੈਸਲਾ ਹੁੰਦਾ ਹੈ। ਛੋਟੇਪੁਰ ਸਾਹਿਬ ਨੂੰ ਕੋਈ ਇਸ ਗੱਲ ਤੇ ਇਤਰਾਜ਼ ਹੈ ਜਾਂ ਕੋਈ ਸ਼ਿਕਵਾ, ਮੈਂ ਮੀਡੀਆ 'ਚ ਵੀ ਅੱਜ ਪੜ੍ਹਿਆ, ਤਾਂ ਉਹ ਕੇਜਰੀਵਾਲ ਸਾਹਿਬ ਕੋਲ ਜਦੋਂ ਮਰਜ਼ੀ ਜਾ ਕੇ ਉਹ ਆਪਣਾ ਪੁਆਇੰਟ ਰੱਖ ਸਕਦੇ ਨੇ। ਲੋਕਤੰਤਰਿਕ ਪਾਰਟੀ ਹੈ, ਸਾਡੀ ਪਾਰਟੀ 'ਚ ਕੋਈ ਇਸ ਤਰ੍ਹਾਂ ਦੀ ਡਿਕਟੇਟਰਸ਼ਿਪ ਨਹੀਂ ਚੱਲਦੀ।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਟਿਕਟਾਂ ਵੇਚਣ ਦੇ ਇਲਜ਼ਾਮਾਂ ਤੇ ਵੀ ਭਗਵੰਤ ਮਾਨ ਨੇ ਸਫਾਈ ਦਿੱਤੀ। ਉਹਨਾਂ ਕਿਹਾ ਕਿ ਟਿਕਟਾਂ ਆਪ ਵਿੱਚ ਨਹੀਂ ਬਲਕਿ ਕਾਂਗਰਸ ਅਤੇ ਅਕਾਲੀ ਦਲ ਵਿੱਚ ਵਿਕਦੀਆਂ ਨੇ।
ਇਹ ਟਿਕਟਾਂ ਅਕਾਲੀ ਦਲ 'ਚ ਵਿਕਦੀਆਂ ਨੇ। ਸਾਡੀ ਪਾਰਟੀ 'ਚ 1 ਰੁਪਈਏ ਦਾ ਵੀ ਦੋਸ਼ ਸਾਬਤ ਕਰ ਦੇ ਸੁਖਬੀਰ ਬਾਦਲ, ਤਾਂ ਅਸੀਂ ਟਿਕਟ ਕੈਂਸਲ ਕਰ ਦਾਂਗੇ। ਇਹ ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰੀ ਲੱਗਦਾ ਹੁੰਦਾ। ਇਹ ਰਿਸ਼ਵਤਾਂ ਜਿਹੜੀਆਂ ਨੇ, ਇਹ ਅਕਾਲੀ ਦਲ ਤੇ ਕਾਂਗਰਸ ਚੱਲਦੀਆਂ ਨੇ ਆਮ ਆਦਮੀ ਪਾਰਟੀ 'ਚ।
ਆਮ ਆਦਮੀ ਪਾਰਟੀ ਨੇ ਵੀਰਵਾਰ ਨੂੰ 19 ਹਲਕਿਆਂ ਤੋਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਸੀ, ਜਿਨ੍ਹਾਂ ਦੀ ਚੋਣ ਨੂੰ ਲੈ ਕੇ ਆਪ ਕਨਵੀਨਰ ਸਮੇਤ ਕਈ ਲੀਡਰ ਆਪਣੀ ਨਾਰਾਜ਼ਗੀ ਜਤਾ ਚੁੱਕੇ ਨੇ। ਪਰ ਇਸ ਸਾਰੇ ਵਿਰੋਧ ਦੇ ਬਾਵਜੂਦ ਉਮੀਦਵਾਰ ਆਪੋ ਆਪਣੇ ਚੋਣ ਪ੍ਰਚਾਰ ਵਿੱਚ ਜੁਟ ਗਏ ਨੇ।